ਅ, ਮੈਂ ਜੀ ਗਵਰਨਮੈਂਟ ਕਾਲਜ ਮੋਹਾਲੀ ਵਿਖੇ ਅ, ਤੈਨਾਤ ਸੀਗਾ ਔਰ ਉੱਥੋਂ ਮੇਰੀ ਪ੍ਰਮੋਸ਼ਨ ਹੋ ਕੇ ਤੇ ਅੱਜ ਮੈਂ ਇੱਥੇ ਗਵਰਨਮੈਂਟ ਕਾਲਜ ਨਿਆਲ ਪਾਤੜਾਂ ਮੈਂ ਜੁਆਇਨ ਕੀਤਾ ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਲਗਭਗ ਤੀਹ ਸਾਲ ਦੀ ਸਰਵਿਸ ਤੋਂ ਬਾਅਦ ਇਹ ਪ੍ਰਮੋਸ਼ਨ ਜਿਹੜੀ ਹੈ ਸਰਕਾਰ, ਪੰਜਾਬ ਸਰਕਾਰ ਨੇ ਦਿੱਤੀ ਹੈ। ਸੋ ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ ਵਾਂ ਔਰ ਅੱਜ ਇੱਕ ਇੰਨੇ ਪੁਰਾਣੇ ਕਾਲਜ ਵਿੱਚ ਆ ਕੇ ਔਰ ਬਤੌਰ ਪ੍ਰਿੰਸੀਪਲ ਜੁਆਇਨ ਕਰਕੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਇਹ ਇਸ ਇਲਾਕੇ ਦਾ ਇੱਕ ਸਰਮੌਰ ਕਾਲਜ ਹੈ, ਬਹੁਤ ਹੀ ਪ੍ਰੋਮੀਨੈਂਟ ਕਾਲਜ ਹੈ ਔਰ ਇਸ ਕਾਲਜ ਨੇ ਇਸ ਇਲਾਕੇ ਦੇ ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਸਿੱਖਿਆ ਦੇਣ ਦੇ ਵਿੱਚ ਇੱਕ ਬੜੀ ਅਹਿਮ ਭੂਮਿਕਾ ਨਿਭਾਈ ਹੈ। ਇਸ ਦੇ ਨਾਲ ਨਾਲ ਇਸ ਕਾਲਜ ਦੇ ਜਿਹੜੇ ਵੱਖ-ਵੱਖ ਕੋਰਸਿਸ ਨੇ, ਅ, ਜਿੱਥੇ ਨਾਰਮਲ ਕੋਰਸਿਸ ਵੀ ਨੇ, ਉਹਦੇ ਨਾਲ ਪ੍ਰੋਫੈਸ਼ਨਲ ਕੋਰਸਿਸ ਵੀ ਇਸ ਕਾਲਜ ਵਿੱਚ ਚਲਾਏ ਜਾਂਦੇ ਨੇ ਔਰ ਬੱਚਿਆਂ ਦਾ ਸਰਬਪੱਖੀ ਵਿਕਾਸ ਜਿਹੜਾ ਹੈ, ਇਸ ਕਾਲਜ ਦੇ ਵਿੱਚ ਇਸ ਗੱਲ ਦਾ ਧਿਆਨ ਰੱਖਿਆ ਜਾਂਦਾ ਹੈ ਕਿ ਉਹਨਾਂ ਦਾ ਸਰਬਪੱਖੀ ਵਿਕਾਸ ਹੋਵੇ। ਸੋ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਇੱਥੇ ਆ ਕੇ ਔਰ ਮੈਂ ਉਮੀਦ ਕਰਦਾ ਕਿ ਇੱਥੇ ਆ ਕੇ ਮੈਂ ਇਸ ਕਾਲਜ ਦੇ ਫੈਸਿਲਿਟੀਜ਼ ਦੇ ਵਿੱਚ, ਕੋਰਸਸ ਦੇ ਵਿੱਚ ਹੋਰ ਵੀ ਜ਼ਿਆਦਾ ਇਜ਼ਾਫਾ ਕਰਕੇ ਇਸ ਇਲਾਕੇ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ। ਮੈਂ ਧੰਨਵਾਦੀ ਹਾਂ ਇਸ ਲਈ।
ਮੋਹਾਲੀ ਸੀ, ਕਿਹੜੀ ਪੋਸਟ ਦੇ ਉੱਤੇ ਸੀ, ਕਿਹੜਾ ਸਬਜੈਕਟ ਤੁਹਾਡੇ ਕੋਲ ਰਹਿ ਗਏ ਤੇ ਹੁਣ ਤੁਸੀਂ ਆਏ ਹੋ, ਮੀਟਿੰਗ ਵੀ ਕੀਤੀ ਹੈ, ਸਭ ਕੋਈ ਗੱਲਾਂ ਬਾਤਾਂ ਵੀ ਕੀਤੀਆਂ ਤੁਸੀਂ, ਕੀ ਸਾਹਮਣੇ ਹੈ?
ਅ, ਮੇਰੇ ਕੋਲ ਜੀ ਮੋਹਾਲੀ ਜਿਸ ਵੇਲੇ ਸੀਗਾ, ਮੈਂ political science head of the department ਸੀਗਾ ਔਰ ਉਹਦੇ ਨਾਲ ਨਾਲ ਬਾਕੀ ਹੋਰ ਜਿਹੜੇ ਕਾਲਜ ਦੇ ਵਿੱਚ ਬ੍ਰਾਂਚਸ ਹੁੰਦੀਆਂ, ਜਿਵੇਂ ਪੀਟੀਏ ਵਗੈਰਾ, ਉਸ ਦਾ ਵੀ ਮੈਂ ਇੰਚਾਰਜ ਰਿਹਾ ਹਾਂ।
ਜੀ।
ਔਰ ਇੱਥੇ ਆ ਕੇ ਅੱਜ ਸਟਾਫ ਨਾਲ ਮੈਂ ਮੀਟਿੰਗ ਕੀਤੀ ਹੈ ਔਰ ਕਾਲਜ ਦਾ ਜਾਇਜ਼ਾ ਲਿਆ ਹੈ ਔਰ ਥੋੜ੍ਹੀਆਂ ਜਿਹੀਆਂ ਕੁਛ ਜਿਹੜੀਆਂ ਇੱਥੇ ਦੀਆਂ ਕੁਛ ਪ੍ਰੋਬਲਮਸ ਨੇ ਜਾਂ ਕੋਈ ਚੀਜ਼ਾਂ ਜਿਨ੍ਹਾਂ 'ਚ ਇੰਪਰੂਵਮੈਂਟ ਦੀ ਲੋੜ ਹੈ, ਜਿਵੇਂ ਇੱਕ ਸਾਡੀ ਬਿਲਡਿੰਗ ਬਣ ਰਹੀ ਹੈ, ਹਲੇ ਉਹਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ, ਆਪਾਂ ਕੋਸ਼ਿਸ਼ ਕਰਾਂਗੇ ਉਸ ਨੂੰ ਕੰਪਲੀਟ ਕਰੀਏ ਔਰ ਜੋ ਵੀ ਇਸ ਕਾਲਜ ਦੇ ਵਿੱਚ ਕੋਈ ਕਮੀਆਂ ਹਨ, ਉਹਨਾਂ ਨੂੰ ਦੂਰ ਕਰਨ ਦੇ ਲਈ ਮੈਂ ਪੁਰਜ਼ੋਰ ਕੋਸ਼ਿਸ਼ ਕਰਾਂਗਾ ਜੀ।
ਕੀ ਤੁਸੀਂ ਕਹਿਣਾ ਚਾਹੁੰਦੇ ਹੋ ਸਟਾਫ ਨੂੰ, ਜਿਵੇਂ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਜਾਂ ਕਾਲਜ ਪ੍ਰਬੰਧਾਂ ਨੂੰ ਲੈ ਕੇ?
ਦੇਖੋ, ਸਟਾਫ ਇੱਥੇ ਦਾ ਮੈਂ ਅ, ਡੇਢ ਦੋ ਸਾਲ ਪਹਿਲੇ ਇੰਸਪੈਕਸ਼ਨ ਤੇ ਵੀ ਆਇਆ ਸੀਗਾ।
ਜੀ।
ਸਟਾਫ ਬੜਾ ਅੱਛਾ ਹੈ ਇੱਥੇ ਦਾ ਔਰ ਬਹੁਤ ਮਿਹਨਤ ਕਰ ਰਿਹਾ, ਪਰ ਲੇਕਿਨ ਮੈਂ ਉਹਨਾਂ ਨੂੰ ਕਹਾਂਗਾ ਕਿ ਅਗਰ ਆਪਾਂ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਸਕੂਲ ਲੈਵਲ, ਜਿਹੜੇ ਨੇੜੇ ਦੇ ਸਕੂਲ ਨੇ, ਉਹਨਾਂ ਨੂੰ ਮੋਟੀਵੇਟ ਕਰਕੇ ਆਪਾਂ ਇਸ ਕਾਲਜ ਦੇ ਵਿੱਚ ਲੈ ਕੇ ਆਈਏ, ਉਹਨਾਂ ਦਾ ਦਾਖਲਾ ਜਿਹੜਾ ਹੈ ਇੱਥੇ ਕਰਵਾਈਏ ਤਾਂ ਕਿ ਦਾਖਲਾ ਜਿਹੜਾ ਹੈ ਵੱਧ ਸਕੇ ਔਰ ਬੱਚਿਆਂ ਨੂੰ ਅਸੀਂ ਚੰਗੀਆਂ ਸੁਵਿਧਾਵਾਂ ਇੱਥੇ ਦਈਏ ਔਰ ਪੜ੍ਹਾਈ ਦਈਏ, ਜਿਹਦੇ ਨਾਲ ਕਿ ਬੱਚੇ ਪੂਰੇ ਇਲਾਕੇ ਦੇ ਮੋਟੀਵੇਟ ਹੋ ਕੇ ਇਸ ਕਾਲਜ ਵਿੱਚ ਦਾਖਲਾ ਲੈਣ ਔਰ ਅਸੀਂ ਉਹਨਾਂ ਨੂੰ ਇੰਨਾ ਕੁ ਯੋਗ ਬਣਾਈਏ ਕਿ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣ। ਸੋ ਮੇਰਾ ਸਟਾਫ ਨੂੰ ਇਹੀ ਸੁਨੇਹਾ ਹੋਏਗਾ ਕਿ ਆਪਾਂ ਹੋਰ ਮਿਹਨਤ ਕਰੀਏ ਔਰ ਇਸ ਟੀਚੇ ਨੂੰ ਪੂਰਾ ਕਰੀਏ।
Thank you sir. Thank you, thank you ਜੀ।
Thank you ਜੀ, thank you.
ਤੁਹਾਡਾ ਸਹਿਯੋਗ ਕੀ ਹੋਊਗਾ ਇਹਨੂੰ ਸਿੱਖਿਆ ਨੂੰ ਉੱਚੀ ਪੱਧਰ 'ਤੇ ਲੈ ਕੇ ਜਾਣ ਵਾਸਤੇ ਕਾਲਜ ਨੂੰ?
ਅੱਜ ਸਾਡੇ ਕਾਲਜ ਦੇ ਵਿੱਚ ਅ, ਸਾਡੇ ਨਵਦੀਪ ਸਿੰਘ ਜੀ ਬਤੌਰ ਪ੍ਰਿੰਸੀਪਲ ਜੁਆਇਨ ਹੋਏ ਨੇ। ਪਹਿਲਾਂ ਤਾਂ ਅਸੀਂ ਸਾਰੇ ਸ- ਸਟਾਫ ਦੇ ਵੱਲੋਂ ਤੇ ਵਿਦਿਆਰਥੀਆਂ ਵੱਲੋਂ ਜੀ ਆਇਆਂ ਆਖਦੇ ਹਾਂ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ, ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਇਸ ਮੌਕੇ ਦੇ ਉੱਤੇ। ਤੇ ਸਾਨੂੰ ਉਮੀਦ ਹੈ ਕਿ ਇਹਨਾਂ ਦੀ ਅ, ਕਾਰਗੁਜ਼ਾਰੀ ਹੈ ਜਿਹੜੀ ਬਹੁਤ ਅੱਛੀ ਰਹੂਗੀ, ਕਿਉਂਕਿ ਅ, ਸਰ ਨੇ ਜਿਹੜੇ ਇਹ ਡਿਪਾਰਟਮੈਂਟ ਦੇ ਵਿੱਚ ਵੀ ਰਹੇ ਆ ਤੇ ਹੁਣ ਵੀ ਜੁਆਇਨ ਕਰਾਉਣ ਦੇ ਲਈ ਉਹਨਾਂ ਦੇ ਨਾਲ ਜੋ ਉਹਨਾਂ ਦੇ ਸਹਿਯੋਗੀ, ਉਹਨਾਂ ਦੇ ਮਿੱਤਰ ਆਏ ਨੇ, ਬਹੁਤੇ ਉਹਨਾਂ ਦੇ ਵਿੱਚ ਉਹ ਨੇ ਜਿਹੜੇ ਡਿਪਾਰਟਮੈਂਟ ਦੇ ਵਿੱਚ ਮੌਜੂਦਾ ਸਮੇਂ ਅ, ਆਪਣੇ ਸੇਵਾਵਾਂ ਨਿਭਾ ਰਹੇ ਨੇ। ਤੇ ਕਾਲਜ ਦਾ ਕੋਈ ਵੀ ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਪੈਂਡਿੰਗ ਹੈਗਾ, ਸਾਨੂੰ ਉਮੀਦ ਹੈ ਕਿ ਡਿਪਾਰਟਮੈਂਟ ਪੱਖੋਂ ਕਿਸੇ ਵੀ ਤਰ੍ਹਾਂ ਦਾ ਸਾਡਾ ਕੰਮ ਹੈ ਨਹੀਂ ਰੁਕੂਗਾ ਤੇ ਸਰ ਦੀ ਜਿਹੜੀ ਅ, ਹੁਣ ਤੱਕ ਦਾ ਅਨੁਭਵ ਹੈ, ਉਸ ਦੇ ਆਧਾਰ ਦੇ ਉੱਤੇ ਜਿਹੜਾ ਸਾਡਾ ਕਾਲਜ ਹੈ ਹੋਰ ਤਰੱਕੀ ਵੱਲ ਜਾਊਗਾ ਜੀ।
ਕੀ ਲੱਗਦਾ ਕਾਲਜ ਨੂੰ ਤਰੱਕੀ ਨੂੰ ਲੈ ਕੇ ਜਾਣ ਵਾਸਤੇ?
ਸਭ ਤੋਂ ਪਹਿਲਾਂ ਤਾਂ ਅਸੀਂ ਸਾਰਾ ਸਟਾਫ ਪ੍ਰਿੰਸੀਪਲ ਨਵਦੀਪ ਸਿੰਘ ਜੀ ਦਾ ਸਾਡੇ ਕਾਲਜ ਦੇ ਵਿੱਚ ਅੱਜ ਬਤੌਰ ਪ੍ਰਿੰਸੀਪਲ ਜੁਆਇਨ ਕਰਨ ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਅਸੀਂ ਉਹਨਾਂ ਨੂੰ ਬਹੁਤ ਵਧਾਈ ਦਿੰਦੇ ਹਾਂ। ਇਹ ਸਾਡੇ ਕਾਲਜ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਪੇਂਡੂ ਖੇਤਰ ਦਾ ਕਾਲਜ ਹੋਣ ਦੇ ਬਾਵਜੂਦ ਸਾਨੂੰ ਇੱਕ ਰੈਗੂਲਰ ਪ੍ਰਿੰਸੀਪਲ ਮਿਲੇ ਹਨ ਔਰ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਾਡੇ ਕਾਲਜ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਗੇ।
ਇਹ ਸਮੱਸਿਆ ਦੱਸੀ ਗਈਆਂ ਤੁਹਾਡੀਆਂ ਤੇ ਕਾਲਜ ਦੇ ਜਿਵੇਂ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਵਧੀਆ ਪ੍ਰਬੰਧ ਕੀਤੇ ਜਾਣ ਇੱਥੇ ਪ੍ਰਿੰਸੀਪਲ ਦੇ ਸਹਿਯੋਗ ਨਾਲ।
ਵੈਸੇ ਤਾਂ ਕਾਲਜ ਦੇ ਵਿੱਚ ਨਿਰੰਤਰ ਗਤੀਸ਼ੀਲਤਾ ਹੈ, ਬਹੁਤ ਕੰਮ ਚੱਲ ਰਹੇ ਹਨ, ਕੰਸਟਰਕਸ਼ਨ ਚੱਲ ਰਹੀ ਹੈ, ਬਹੁਤ ਕੰਮ ਹੋ ਰਹੇ ਹਨ। ਅਸੀਂ ਉਮੀਦ ਕਰਦੇ ਹਾਂ ਕਿ ਇਹ ਕੰਮ ਹੋਰ ਵੀ ਤੇਜ਼ੀ ਨਾਲ ਹੋਣਗੇ ਔਰ ਇਸ ਵਾਰ ਅਸੀਂ ਜੋ ਟੀਚਾ ਮਿੱਥਿਆ ਹੈ ਕਿ ਆਪਣੇ ਕਾਲਜ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਨੂੰ ਵਧਾਉਣਾ ਹੈ, ਕਿਉਂਕਿ ਬਹੁਤ ਸਾਰੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਵਿਦਿਆਰਥੀ ਜਾਣ ਲੱਗ ਪਏ ਹਨ ਅਤੇ ਅਸੀਂ ਚਾਹੁੰਦੇ ਹਾਂ ਕਿ ਇਲਾਕੇ ਦੇ ਸਰਕਾਰੀ ਕਾਲਜ ਵਿੱਚ ਵਿਦਿਆਰਥੀ ਆਉਣ, ਤਾਂ ਸਾਡਾ ਇਹ ਉਦੇਸ਼ ਪੂਰਾ ਕਰਨ ਵਿੱਚ ਅਸੀਂ ਉਮੀਦ ਕਰਾਂਗੇ ਕਿ ਪ੍ਰਿੰਸੀਪਲ ਸਾਹਿਬ ਸਾਡੀ ਯੋਗ ਅਗਵਾਈ ਕਰਨਗੇ।